ਸਾਹਿਬ ਜੀਓ, ਗੁਰੂ ਗਰੀਬ ਨਿਵਾਜ। ਪ੍ਰੇਮ ਪੰਥ ਕੀ ਪਾਲਕੀ ਰਵਿਦਾਸ ਬੈਠਿਓ ਆਏ। ਸਾਚੇ ਸੁਆਮੀ ਮਿਲਨ ਕੋ ਆਨੰਦ ਕਿਹੋ ਨਾ ਜਾਏ। ਬਾਬਾ ਪਿੱਪਲ ਦਾਸ, ਗੁਰੂ ਸਰਵਨਦਾਸ, ਹਰੀਦਾਸ ਗੁਰੂ ਜੋਏ।
ਸੋ ਹਮਰੀ ਰਖਿਆ ਕਰੈ, ਬਿਘਨ ਨਾ ਲਾਗੈ ਕੋ। ਧੰਨ ਧੰਨ ਸਤਿਗੁਰੂ ਗਰੀਬਦਾਸ ਬੰਦੂ ਨਿਤ ਸੁਬਹ ਸ਼ਾਮ। ਚਰਨ ਕਮਲ ਕੋ ਡੰਡਵਤ ਕੋਟ ਕੋਟ ਪ੍ਰਣਾਮ। ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਖੁਸ਼ੀ ਵਸਾਇਆ। ਬਾਬਾ ਗਲੀ 'ਚ ਲੰਘਿਆ ਜਾ ਰਿਹਾ ਹੈ। ਗਲੀ 'ਚ ਲੰਘਦਿਆਂ ਲੰਘਦਿਆਂ 15-20 ਬੰਦੇ ਖੜੇ ਆ ਤੇ ਉਹਨਾਂ ਨੇ ਆਵਾਜ਼ ਮਾਰ ਲਈ, ਬਾਬਾ ਜੀ, ਹਾਂ ਬਈ, ਅਰਦਾਸ ਕਰ ਦਿਓ ਮੀਂਹ ਪੈ ਜੇ, ਅਸੀਂ ਚੌਲ ਬਣਾਏ ਐ, ਅਸੀਂ ਲੰਗਰ ਲਾਇਆ ਹੈ। ਬਈ ਬਾਬਾ ਜੀ ਅਸੀਂ ਲੰਗਰ ਲਾਇਆ, ਅਰਦਾਸ ਕਰ ਦਿਓ ਮੀਂਹ ਪੈ ਜਾਏ। ਬਾਬਾ ਕਹਿੰਦਾ ਅਰਦਾਸ ਕਰ ਦਿੰਦੇ ਆ, ਛਤਰੀਆਂ ਲੈ ਕੇ ਆਓ। ਬਾਬਾ ਜੀ ਛਤਰੀਆਂ ਦਾ ਕੀ ਕਰਨਾ ਹੈ? ਕਹਿੰਦੇ ਮੀਂਹ ਆਉਣਾ। ਕਹਿੰਦੇ ਬਾਬਾ ਜੀ ਅਰਦਾਸ ਕਰ ਦਿਓ ਬਸ, ਛਤਰੀਆਂ ਦਾ ਕਿਆ ਕਰਨਾ ਹੈ? ਕਹਿੰਦੇ ਮੀਂਹ ਆਵੇਗਾ। ਉਹ 15-20 ਖੜੇ ਜਿਹੜੇ ਕਹਿੰਦੇ ਪਤਾ ਨਹੀਂ ਮੀਂਹ ਆਣਾ ਕਿ ਨਹੀਂ ਆਣਾ। ਕਹਿੰਦੇ ਛਤਰੀਆਂ ਦਾ ਕੀ ਕਰਾਂਗੇ, ਪਤਾ ਨਹੀਂ ਮੀਂਹ ਆਏਗਾ ਕਿ ਨਹੀਂ ਆਏਗਾ। ਕਹਿੰਦੇ ਬਾਬਾ ਜੀ ਕਹਿੰਦੇ ਤੁਹਾਨੂੰ ਭਰੋਸਾ ਹੀ ਨਹੀਂ ਰੱਬ ਤੇ, ਐਵੇਂ ਹੀ ਖੜ ਗਿਆ ਚੌਲ ਬਣਾ ਕੇ, ਤੁਹਾਨੂੰ ਰੱਬ ਤੇ ਭਰੋਸਾ ਹੀ ਨਹੀਂ। ਨਲੇ ਤੇ ਕਹਿੰਦੇ ਮੀਂਹ ਆ ਜੇ ਅਰਦਾਸ ਕਰ ਦੋ, ਮੀਂਹ ਪੈ ਜੇ, ਚੌਲ ਬਣਾਏ ਆ, ਲੰਗਰ ਲਾਏ ਆ। ਫਿਰ ਬਾਬਾ ਜੀ ਕਹਿੰਦੇ ਛਤਰੀਆਂ ਲੈ ਆਓ, ਮੀਂਹ ਪੈ ਜਾਣਾ, ਲਿਆਓ, ਭਿੱਜ ਨਾ ਜਾਇਓ। ਕਹਿੰਦੇ ਮੀਂਹ ਕਿਹੜਾ ਆਵੇਗਾ ਨਹੀਂ ਆਵੇਗਾ। ਕਹਿੰਦੇ ਛਤਰੀਆਂ ਨਹੀਂ ਪੈ ਗਈ, ਕੋਈ ਬੱਦਲ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ। ਬਾਬਾ ਕਹਿੰਦੇ ਛਤਰੀਆਂ ਲਿਆਓ। ਕਹਿੰਦੇ ਨਹੀਂ ਬਾਬਾ ਜੀ ਕਿਹੜੇ ਮੀਂਹ ਮੂੰਹ ਦੇਖੀ ਜਾਏਗੀ, ਤੁਸੀਂ ਅਰਦਾਸ ਕਰ ਦਿਓ। ਕਹਿੰਦੇ ਮੁਸ਼ਕਲ ਹੋਣਾ ਮੀਂਹ ਤੇ ਨਹੀਂ। ਬਾਬਾ ਜੀ ਕਹਿੰਦੇ ਤੁਹਾਨੂੰ ਰੱਬ ਤੇ ਭਰੋਸਾ ਨਹੀਂ ਹੈ, ਤੁਹਾਨੂੰ ਰੱਬ ਤੇ ਭਰੋਸਾ ਨਹੀਂ। ਜੇ ਭਰੋਸਾ ਹੁੰਦਾ ਤੁਸੀਂ ਇੱਕ ਬਚਨ ਨਾਲ ਕਹਿੰਦੇ ਸੱਤ ਬਚਨ ਬਾਬਾ ਜੀ ਅਸੀਂ ਹੁਣੇ ਛਤਰੀਆਂ ਲੈ ਕੇ ਆਏ, ਸੱਤ ਬਚਨ ਗੁਰੂ ਮਹਾਰਾਜ। ਜਿਨ੍ਹਾਂ ਨੂੰ ਸਤਿਗੁਰ ਤੇ ਭਰੋਸਾ ਹੁੰਦਾ ਹੈ ਉਹ ਭਰੋਸੇ ਤੇ ਜ਼ਿੰਦਗੀ ਕੱਢ ਦਿੰਦੇ ਆਪਣੀ।
ਜਿਨ੍ਹਾਂ ਨੂੰ ਰੱਬ ਤੇ ਭਰੋਸਾ ਹੈ ਨਾ, ਮਾਲਕ ਤੇ, ਉਹ ਭਰੋਸੇ ਤੇ ਹੀ ਜ਼ਿੰਦਗੀ ਕੱਢ ਦਿੰਦੇ ਆ, ਸਾਰੀ ਉਮਰ ਭਰੋਸੇ ਤੇ ਹੀ ਕੱਢ ਦਿੰਦੇ ਆ, ਸਾਰੀ ਉਮਰ। ਕਈਆਂ ਨੂੰ ਭਰੋਸਾ ਨਹੀਂ ਹੁੰਦਾ, ਫਿਰ ਉਹ ਜ਼ਿੰਦਗੀ ਵਿੱਚ ਬਹੁਤ ਉਲਝ ਜਾਂਦੇ ਆ। ਇਸ ਕਰਕੇ ਭਰੋਸਾ ਇੱਕ ਬਹੁਤ ਵੱਡੀ ਚੀਜ਼ ਹੈ, ਬਹੁਤ ਵੱਡੀ ਚੀਜ਼ ਹੈ ਭਰੋਸਾ। ਜਿਨ੍ਹਾਂ ਨੂੰ ਸਤਿਗੁਰ ਤੇ ਭਰੋਸਾ ਹੋ ਗਿਆ, ਕਿਸੇ ਸੰਤਾਂ ਤੇ ਭਰੋਸਾ ਹੋ ਗਿਆ, ਉਹ ਬਹੁਤ ਵੱਡੀ ਚੀਜ਼ ਹੈ ਭਰੋਸਾ। ਜਦੋਂ ਭਰੋਸਾ ਟੁੱਟ ਗਿਆ ਨਾ, ਸਮਝੋ ਸਾਡਾ ਸਭ ਕੁਝ ਚਲਿਆ ਗਿਆ, ਸਾਡੀ ਝੋਲੀ ਖਾਲੀ ਹੋ ਜਾਂਦੀ ਹੈ। ਰੱਬ ਟਿਕਿਆ ਕਾਹਦੇ ਤੇ ਟਿਕਿਆ? ਇੱਕ ਭਰੋਸੇ ਤੇ। ਧਰਤੀ ਟਿਕੀ ਹੈ, ਧਰਤੀ ਕਾਹਦੇ ਤੇ ਟਿਕੇ? ਇੱਕ ਬਚਨ ਤੇ। ਰੱਬ ਕਾਹਦੇ ਤੇ ਟਿਕਿਆ? ਇੱਕ ਬਚਨ ਤੇ। ਕਿਤੇ ਆਪਾਂ ਵੀ ਇੱਕ ਬਚਨ ਤੇ ਟਿਕ ਜਾਈਏ। ਗੁਰ ਕਾ ਬਚਨ ਬਸੈ ਜੀ ਨਾਲੇ। ਇੱਕ ਬਚਨ ਤੇ ਆਪਾਂ ਵੀ ਟਿਕ ਜਾਈਏ, ਤਾਂ ਕਿ ਸਾਡੀ ਜ਼ਿੰਦਗੀ ਵਿੱਚ ਇੱਕੋ ਹੀ ਵਚਨ ਹੋਵੇ ਜਿਹੜਾ ਸਾਡੇ ਮਨ ਅੰਦਰ ਵਸਿਆ ਰਵੇ, ਜਿਹੜਾ ਸਾਡੇ ਮਨ ਅੰਦਰ ਲਾਗੂ ਹੋਵੇ, ਚੱਲਦਾ ਰਵੇ ਉਹ ਵਚਨ ਸਾਡੇ ਮਨ ਅੰਦਰ। ਦੂਜਾ ਵਚਨ ਕੋਈ ਨਹੀਂ, ਇੱਕੋ ਵਚਨ, ਇੱਕੋ ਰੱਬ, ਇੱਕੋ ਪਰਮਾਤਮਾ, ਇੱਕੋ ਦੇ ਉਹਦੇ ਬੱਚੇ ਆਪਾਂ ਸਾਰੇ। ਇੱਕੋ ਸਾਡਾ ਧਰਮ ਹੈ, ਮਾਨਵਤਾ ਦਾ ਧਰਮ, ਸੇਵਾ ਕਰਨੀ, ਬੰਦਗੀ ਕਰਨਾ, ਸਿਮਰਨ ਕਰਨਾ। ਤੇ ਗੁਰੂ ਪਿਆਰਿਓ, ਭਰੋਸਾ ਰੱਖੀਏ, ਬਹੁਤ ਵੱਡੀ ਚੀਜ਼ ਹੈ। ਭਰੋਸੇ ਨਾਲ ਮੀਰਾ ਨੇ ਸਾਰੀ ਜ਼ਿੰਦਗੀ ਲਾਤੀ ਸਤਿਗੁਰ ਦੇ ਚਰਨਾਂ 'ਚ। ਸਤਿਗੁਰਾਂ ਦੇ ਚਰਨਾਂ 'ਚ ਮੀਰਾ ਨੇ ਭਰੋਸਾ ਕਰਕੇ ਸਾਰੀ ਜ਼ਿੰਦਗੀ ਕੱਟ ਲਈ, ਸਾਰੀ ਜ਼ਿੰਦਗੀ, ਸਾਰੀ ਜ਼ਿੰਦਗੀ ਕੱਟੀ ਗਈ ਸਾਰੀ। ਘਰ ਵਾਲੀ ਕਹਿੰਦੀ ਹੈ, ਮੈਂ ਆਪਣੇ ਪਤੀ ਨੂੰ ਸੋਹਣੀ ਲੱਗਾ। ਘਰ ਵਾਲੀ ਕਹਿੰਦੀ ਹੈ, ਖਿਆਲ ਕਰਿਓ ਬਈ, ਮੈਂ ਆਪਣੇ ਪਤੀ ਨੂੰ ਸੋਹਣੀ ਲੱਗਾ। ਘਰ ਵਾਲੀ ਕਹਿੰਦੀ ਹੈ, ਆਪਣੇ ਪਤੀ ਵਾਸਤੇ ਤਿਆਰ ਹੁੰਦੀ ਹੈ, ਸੋਹਣੀ ਲੱਗਾ ਮੈਂ। ਪਰ ਘਰ ਵਾਲਾ ਕਦੇ ਨਹੀਂ ਕਹਿੰਦਾ ਵੀ ਮੈਂ ਆਪਣੀ ਪਤਨੀ ਨੂੰ ਸੋਹਣਾ ਲੱਗਾ ਮੈਂ। ਘਰ ਵਾਲਾ ਕੋਈ ਕੋਈ ਹੁੰਦਾ ਜਿਹੜਾ ਇਹ ਕਹਿੰਦਾ ਵੀ ਮੈਂ ਆਪਣੀ ਪਤਨੀ ਨੂੰ ਸੋਹਣਾ ਲੱਗਾ ਮੈਂ।
ਜਦੋਂ ਘਰ ਵਾਲੀ ਕਹਿੰਦੇ ਵੀ ਮੇਰਾ ਪਤੀ ਸੋਹਣਾ, ਵੀ ਮੈਂ ਸੋਹਣੀ ਲੱਗਾ ਮੇਰੇ ਪਤੀ ਨੂੰ, ਫਿਰ ਤੁਸੀਂ ਵੀ ਮਨ ਵਿੱਚ ਇਹ ਸੋਚਿਆ ਕਰੋ, ਜਿੱਦਣ ਤਿਆਰ ਹੁੰਨੇ ਹੋ, ਜਿੱਦਣ ਚਿੱਟਾ ਕੁੜਤਾ ਜਾਮਾ ਪਾਇਆ, ਪੈਂਟ ਕਮੀਜ਼ ਪਾਈ ਹੈ, ਟਾਈ ਲਾਈ ਹੈ, ਉਦਣ ਘਰ ਵਾਲੀ ਨੂੰ ਕਿਹਾ ਕਰੋ, ਦੇਖ ਮੈਂ ਅੱਜ ਪਹਿਲਾਂ ਨਾਲੋਂ ਕਿੰਨਾ ਕੁ ਸੋਹਣਾ ਲੱਗਦਾ ਮੈਂ। ਹੈ ਬਈ, ਕਦੇ ਕਿਹਾ? ਕਿਹਾ ਨਹੀਂ। ਕਿਹਨੂੰ ਦਿਖਾਓਗੇ ਸੋਹਣੇ ਬਣ ਕੇ? ਕਿਹਦੇ ਖਾਤਰ ਹੈ ਸਰੀਰ? ਕਿਹਨੂੰ ਸੋਹਣੇ ਬਣ ਕੇ ਦਿਖਾਵਾਂਗੇ? ਜਦੋਂ ਤੇਰੇ ਬੱਚੇ ਖੁਸ਼ ਨਹੀਂ, ਤੇਰਾ ਪਤੀ ਖੁਸ਼ ਨਹੀਂ ਹੈ, ਫਿਰ ਕਿਹਨੂੰ ਸੋਹਣੇ ਬਣ ਕੇ ਦਿਖਾਵਾਂਗੇ? ਜਦੋਂ ਆਪਣੀ ਪਤਨੀ ਖੁਸ਼ ਨਹੀਂ ਹੈ, ਫਿਰ ਲੱਖਾਂ ਭਾਵੇਂ ਤੂੰ ਚਾਹੇ ਟਾਈਆਂ ਬੈਲਟਾਂ ਲਾਈ ਚੱਲ, ਜੋ ਮਰਜ਼ੀ ਕਰੀ ਚੱਲ, ਜਿੱਦਾਂ ਮਰਜ਼ੀ ਕਰੀ ਚੱਲ, ਜਦੋਂ ਤੇਰੀ ਪਤਨੀ ਤੈਨੂੰ ਇਹ ਨਹੀਂ ਕਹਿੰਦੀ ਮੈਨੂੰ ਸੋਹਣਾ ਲੱਗਦਾ, ਵਧੀਆ ਲੱਗਦਾ, ਜਦੋਂ ਤੂੰ ਘਰ ਵਿੱਚ ਕੋਈ ਗੱਲ ਨਹੀਂ ਕਰਦਾ, ਫਿਰ ਕੋਈ ਫਾਇਦਾ ਨਹੀਂ ਤੇਰਾ, ਚਾਹੇ ਲੱਖ ਸੋਹਣਾ ਬਣਿਆ ਫਿਰੀ ਜਾ। ਇਸੇ ਤਰ੍ਹਾਂ ਜਦੋਂ ਸਤਿਗੁਰੂ ਜੀ, ਪਰਮਾਤਮਾ ਜੀ, ਰੱਬ ਜੀ ਜਦੋਂ ਸਾਨੂੰ ਇਹ ਨਹੀਂ ਕਹਿੰਦੇ ਨਾ ਵੀ ਤੂੰ ਸੋਹਣਾ ਨਹੀਂ ਲੱਗਦਾ, ਹੈ ਜੀ, ਫਿਰ ਆ ਲੱਖ ਸੋਹਣੇ ਬਣ ਬਣ ਕੇ ਭਾਵੇਂ ਰਹੀਏ, ਜਦੋਂ ਸਤਿਗੁਰ ਨੂੰ ਭਾਈਏ ਨਾ, ਜਦੋਂ ਸਤਿਗੁਰ ਨੂੰ ਸੋਹਣੇ ਲੱਗੀਏ, ਹੈ ਜੀ, ਫਿਰ ਲਿਬੜਿਆ ਬੰਦਾ ਵੀ ਬਹੁਤ ਸੋਹਣਾ ਲੱਗਦਾ ਹੈ। ਜਦ ਸਤਿਗੁਰ ਨੂੰ ਸੋਹਣੇ ਲੱਗੀਏ, ਫਿਰ ਬੰਦਾ ਚਿੱਕੜ ਵਿੱਚ ਵੀ ਬੜਾ ਬੜਾ ਸੋਹਣਾ ਲੱਗਦਾ ਹੈ। ਸਤਿਗੁਰ ਨੂੰ ਭਾਈਏ, ਫਿਰ ਆਪਾਂ ਲਿਬੜੇ ਵੀ ਚਿੱਕੜ ਵਿੱਚ ਵੀ ਬੜੇ ਬਹੁਤ ਸੁੰਦਰ ਲੱਗਾਂਗੇ ਆਪਾਂ। ਪਰ ਕਦੇ ਦੇਖੋ ਸਤਿਗੁਰਾਂ ਨਾਲ ਪ੍ਰੇਮ ਕਰਕੇ, ਘਰ ਦੇ ਵਿੱਚ ਪ੍ਰੇਮ ਕਰਨਾ ਜ਼ਰੂਰੀ ਹੈ, ਪਰ ਸਤਿਗੁਰਾਂ ਨਾਲ ਪ੍ਰੇਮ ਕਰਕੇ ਦੇਖੋ ਤੁਸੀਂ ਇੱਕ ਦਿਨ, ਸਤਿਗੁਰਾਂ ਨਾਲ ਲਿਵ ਲਾ ਕੇ ਦੇਖੋ, ਪ੍ਰੇਮ ਕਰਕੇ ਦੇਖੋ ਮੇਰੇ ਸਤਿਗੁਰਾਂ ਨਾਲ, ਮੇਰੇ ਜਗਤ ਗੁਰੂ ਰਵਿਦਾਸ ਮਹਾਰਾਜ ਨਾਲ ਪ੍ਰੇਮ ਕਰਕੇ ਦੇਖੋ, ਤੁਹਾਡੀ ਜ਼ਿੰਦਗੀ ਬਦਲ ਦੇਣੀ ਹੈ ਸਤਿਗੁਰਾਂ ਨੇ। ਮੈਂ ਇਹ ਕਹਿਣਾ ਹੁੰਨਾ, ਕਈ ਵਾਰ ਬੱਚੇ ਇਹ ਕਹਿਣ, ਕਈ ਵਾਰ ਨਾ ਬੱਚੇ ਆਪਣੇ ਮਾਤਾ ਪਿਤਾ ਨੂੰ ਸਕੂਲ 'ਚ ਬੁਲਾਉਂਦੇ ਹੁੰਦੇ ਸੀਗੇ, ਸਕੂਲ ਵਿੱਚ। ਅੱਜ ਵੀ ਬੱਚੇ ਮਾਤਾ ਪਿਤਾ ਨੂੰ ਸਕੂਲ 'ਚ ਬੁਲਾਉਂਦੇ ਨਹੀਂ। ਕਈ ਵਾਰ ਜਦੋਂ ਮਾਸਟਰ ਬੁਲਾਉਂਦੇ ਆ ਨਾ, ਬਈ ਤੇਰੀ ਮਾਂ ਨੂੰ ਸੱਦ ਕੇ ਲੈ ਕੇ ਆਈ ਜਾਂ ਤੇਰੇ ਪਿਓ ਨੂੰ ਸੱਦ ਕੇ ਲੈ ਕੇ ਆਈ ਸਕੂਲ ਵਿੱਚ ਆਈ ਤੂੰ, ਤੇਰੇ ਮਾਂ-ਬਾਪ ਆਉਣੇ ਚਾਹੀਦੇ ਆ। ਕਈ ਵਾਰ ਪਿਤਾ ਇਦਾਂ ਦਾ ਸੜਿਆ ਜਿਹਾ ਬਣ ਕੇ ਰਹਿੰਦਾ, ਬੱਚਾ ਬਹੁਤ ਸੋਹਣਾ ਹੁੰਦਾ, ਅਗਲਾ ਕਹੇਗਾ ਯਾਰ ਮੇਰਾ ਬਾਪੂ ਜਾਏਗਾ, ਟਾਲ ਹੀ ਦਿੰਦਾ ਬੱਚਾ ਸਕੂਲ 'ਚ, ਕਹਿੰਦਾ ਹੀ ਨਹੀਂ ਵੀ ਤੂੰ ਆ ਜੀ। ਹੈ ਬਈ, ਬੱਚਾ ਕਹਿੰਦਾ ਹੀ ਨਹੀਂ ਵੀ ਸਕੂਲ 'ਚ ਆ ਜੀ ਤੂੰ। ਫਿਰ ਬੱਚਾ ਇਸ ਗੱਲੋਂ ਵੀ ਕਰ ਦਿੰਦਾ ਕਈ ਵਾਰ ਕਿਤੇ ਸਕੂਲ ਵਿੱਚ ਆ ਕੇ ਮੇਰਾ ਪਿਤਾ ਮੇਰੀ ਬੇਇੱਜ਼ਤੀ ਨਾ ਕਰ ਦੇ ਕਿਤੇ।
ਇਹ ਬਰੀਕ ਬਰੀਕ ਬਾਤਾਂ ਐ, ਬਰੀਕ ਬਰੀਕ, ਇਹਨੂੰ ਸੋਚਿਆ ਕਰੋ। ਕਈ ਵਾਰ ਬੱਚਾ ਇਹ ਵੀ ਸੋਚਦਾ ਵੀ ਸਕੂਲ ਵਿੱਚ ਆ ਕੇ ਮੇਰਾ ਪਿਤਾ ਮੇਰੀ ਬੇਇੱਜ਼ਤੀ ਨਾ ਕਰ ਦੇ ਕਿਤੇ। ਸੰਗਤ ਫਿਰ ਪੰਗਤ, ਸੰਗਤ ਕਿੱਦਾਂ ਦੀ ਚਾਹੀਦੀ ਹੈ ਸਾਨੂੰ? ਸਾਨੂੰ ਸੰਗਤ ਕਿਵੇਂ ਦੀ ਚਾਹੀਦੀ ਹੈ? ਸਾਨੂੰ ਸੰਗਤ ਉਹ ਕਰਨਾ ਸਿੱਖੀਏ। ਫਿਰ ਆਪਾਂ ਨੂੰ ਪੰਗਤ, ਫਿਰ ਪੰਗਤ ਕਿਵੇਂ ਲਗਾਣੀ ਹੈ, ਫਿਰ ਉਸ ਹਿਸਾਬ ਨਾਲ ਆਪਾਂ ਬਹਿਣਾ ਸਿੱਖੀਏ। ਗੁਰ ਪਿਆਰਿਓ, ਐਸਾ ਬਣੋ ਕਿ ਤੈਨੂੰ ਕੱਲਾ ਕੱਲਾ ਬੱਚਾ ਨਗਰੀ ਦਾ ਪਸੰਦ ਕਰੇ। ਐਸਾ ਬਣ ਜਾਈਏ ਕੱਲਾ ਕੱਲਾ ਨਗਰੀ ਦਾ ਬੱਚਾ ਨਾ ਤੈਨੂੰ ਪਸੰਦ ਕਰੇ, ਤੈਨੂੰ ਪ੍ਰੇਮ ਕਰੇ, ਐ ਬਣ ਜਾਈਏ ਆਪਾਂ ਸਾਰੇ। ਕੋਈ ਤੈਨੂੰ ਦੇਖ ਕੇ ਅੰਦਰ ਨਾ ਵੜੇ, ਤੈਨੂੰ ਦੇਖ ਕੇ ਕੋਈ ਇਹ ਨਾ ਹੋਵੇ ਵੀ ਨਾ ਨਾ ਕਿਉਂ ਆ ਗਿਆ ਘਰ ਵਿੱਚ, ਕਿਉਂ ਆ ਗਿਆ। ਐਦਾਂ ਦਾ ਬਣ ਜਾ, ਤੈਨੂੰ ਨਗਰੀ ਦੇ ਲੋਕ ਬੱਚੇ ਤੈਨੂੰ ਪ੍ਰੇਮ ਕਰਨ, ਤੈਨੂੰ ਪਸੰਦ ਕਰਨ, ਤੈਨੂੰ ਸਤਿਕਾਰ ਨਾਲ ਬੁਲਾਉਣ। ਤੇਰੇ ਬੱਚੇ ਵੀ, ਤੇਰੇ ਘਰ ਪਰਿਵਾਰ ਦੇ ਵੀ, ਨਗਰੀ ਵਾਲੇ ਵੀ ਐਦਾਂ ਦਾ ਬਣ ਜਾਈਏ ਆਪਾਂ। ਕਦੋਂ ਬਣਾਂਗੇ ਬਈ? ਐਦਾਂ ਦੀ ਮਿਠਾਸ ਆਪਣੇ ਅੰਦਰ ਲੈ ਕੇ ਆਓ, ਇੰਨਾ ਮਿੱਠਾ ਬਣੋ। ਭਾਵੇਂ ਉੱਪਰੋਂ ਬੰਦਾ ਥੋੜਾ ਚਿਰ ਕੌੜਾ ਹੁੰਦਾ, ਥੋੜਾ ਚਿਰ ਕੌੜਾ ਹੁੰਦਾ, ਜ਼ਿਆਦਾ ਨਹੀਂ, ਥੋੜਾ ਚਿਰ। ਕਈ ਬੰਦੇ ਕੌੜੇ ਹੀ ਬਣ ਕੇ ਰਹਿ ਜਾਂਦੇ ਐ, ਕੌੜੇ ਹੀ ਬਣ ਜਾਂਦੇ, ਜ਼ਿੰਦਗੀ ਖਰਾਬ ਕਰ ਲੈਂਦੇ ਕੌੜੇ ਬਣ ਕੇ। ਕਈ ਬੰਦੇ ਥੋੜਾ ਚਿਰ ਗੁੱਸਾ ਕਰਦੇ, ਫਿਰ ਉਦਾਂ ਦੇ ਹੀ ਬਣ ਜਾਂਦੇ ਐ। ਹੈਂ ਜੀ, ਕਈ ਕੌੜਾਪਣ ਬਣ ਕੇ ਸਾਰੀ ਜ਼ਿੰਦਗੀ ਖਰਾਬ ਕਰ ਦਿੰਦੇ ਆ, ਸਾਰੀ ਜ਼ਿੰਦਗੀ ਕੜਤਣ ਵਿੱਚ ਹੀ ਖਰਾਬ ਕਰ ਦਿੰਦੇ, ਸਭ ਕੁਝ ਆਨੰਦ ਗਿਆ। ਸਤ ਸੰਗਿਓ, ਇਹ ਜੀਵਨ ਵਾਰ-ਵਾਰ ਨਹੀਂ ਮਿਲਣਾ, ਇਹ ਜੀਵਨ ਬਹੁਤ ਕੀਮਤੀ ਹੈ। ਤੁਸੀਂ ਸੋਚਿਆ ਕਰੋ ਕਦੇ, ਤੁਸੀਂ ਇਹ ਸੋਚਿਆ ਕਰੋ ਵੀ ਮੇਰੇ ਘਰ ਵਾਲੀ ਜਿੱਦਣ ਆਈ ਸੀ ਕਿੰਨੀ ਵਧੀਆ ਸੀ, ਕਿੰਨੀ ਸੁੰਦਰ ਸੀ, ਕਿੰਨੀ ਅੱਛੀ ਸੀ, ਕਿੰਨੀ ਵਧੀਆ ਸੀ, ਅੱਜ ਮੇਰੇ ਕੋਲ ਆਈ ਹੈ ਜੇ ਇਹ ਤੇ ਐ ਬਣ ਗਈ ਜਿਵੇਂ ਕੋਈ ਬਈ ਵੀ ਉਹ ਤੇ ਹੈ ਹੀ ਨਹੀਂ। ਤੁਸੀਂ ਐ ਸੋਚਿਆ ਕਰੋ ਵੀ ਮੇਰੇ ਘਰ ਵਾਲਾ ਜਿੱਦਣ ਮੈਂ ਆਈ ਸੀ ਬੜਾ ਸੁੰਦਰ ਸੀ, ਬੜਾ ਅੱਛਾ ਸੀਗਾ, ਕੋਈ ਮੇਰੀ ਕਮੀ ਦੇ ਨਾਲ ਮੇਰੇ ਘਰ ਵਾਲਾ, ਕੋਈ ਮੇਰੀ ਕਮੀ ਦੇ ਨਾਲ, ਮੇਰੀ ਜ਼ੁਬਾਨ ਦੇ ਕਾਰਨ, ਮੇਰੇ ਬੋਲਣ ਦੇ ਕਾਰਨ ਮੇਰੇ ਘਰ ਵਾਲੇ ਦੇ ਦਿਲ 'ਚ ਕੋਈ ਐਸੀਆਂ ਗੱਲਾਂ ਤੇ ਨਹੀਂ ਲੱਗਦੀਆਂ, ਮੇਰੇ ਘਰ ਵਾਲਾ ਜਿੱਦਣ ਦਾ ਆਈ ਆ ਮੈਂ ਐ ਬਣ ਗਿਆ ਜਿਵੇਂ ਕੋਈ ਪਹਿਲਾਂ ਵਾਲਾ ਹੈ ਹੀ ਨਹੀਂ। ਕਮੀਆਂ ਦੇਖੋ ਆਪਣੇ ਅੰਦਰ। ਘਰ ਵਾਲਾ ਆਪਣੀ ਕਮੀ ਦੇਖੇ ਵੀ ਮੇਰੇ ਕਾਰਨ ਮੇਰੇ ਘਰ ਵਾਲੀ ਨੂੰ ਕੋਈ ਤਕਲੀਫ ਹੈ, ਜਾਂ ਮੇਰੀ ਸ਼ਰਾਬ ਦੇ ਕਾਰਨ ਤਕਲੀਫ ਹੈ, ਜਾਂ ਮੇਰੀ ਜੂਏ ਕਾਰਨ ਤਕਲੀਫ ਹੈ, ਜਾਂ ਮੇਰੀ ਜ਼ਿਆਦਾ ਬੋਲਣ ਕਾਰਨ ਤਕਲੀਫ ਹੈ, ਜਾਂ ਫਿਰ ਮੈਂ ਜ਼ਿਆਦਾ ਸੋਹਣਾ ਬਣ ਕੇ ਰਹਿਣਾ ਤਾਂ ਵੀ ਕੋਈ ਨਾ ਕੋਈ ਤਕਲੀਫ। ਉਹਨੂੰ ਸਮਝੋ ਵੀ ਤਕਲੀਫ ਕਿਆ ਚੀਜ਼ ਹੈ, ਵੀ ਇਹ ਖੁਸ਼ ਕਿਉਂ ਨਹੀਂ ਰਹਿੰਦੀ ਹੈਗੀ, ਇਹਨੂੰ ਕੀ ਵਜ੍ਹਾ ਹੈ।
ਕਈਆਂ ਦੇ ਘਰ ਵਾਲੇ ਨਹੀਂ ਖੁਸ਼ ਰਹਿੰਦੇ, ਉਹ ਫਿਰ ਲੇਡੀਜ਼ ਨੂੰ ਸੋਚਣਾ ਚਾਹੀਦਾ ਹੈ ਵੀ ਮੇਰੇ 'ਚ ਕਮੀ ਕੀ ਹੈ। ਜਿੱਦਣ ਦੀ ਮੈਂ ਆਈ ਆ ਮੇਰੇ ਘਰ ਵਾਲਾ ਖੁਸ਼ ਨਹੀਂ ਹੈ। ਕਿਆ ਬਾਤ ਬਈ, ਕਿਉਂ ਨਹੀਂ ਖੁਸ਼ ਜੀ ਤੁਸੀਂ? ਮੈਂ ਤੁਹਾਨੂੰ ਰੋਟੀ ਨਹੀਂ ਦਿੰਦੀ, ਕੱਪੜੇ ਨਹੀਂ ਧੋ ਕੇ ਦਿੰਦੀ, ਸਭ ਕੁਝ ਤੁਹਾਡੇ ਨਾਲ ਬਿਤਾ ਰਹੀ ਹਾਂ ਮੈਂ, ਦੁੱਖ ਸੁੱਖ ਕੱਟਦੀ ਹਾਂ ਮੈਂ। ਸੋਚਿਆ ਕਰੋ, ਬਹਿ ਕੇ ਗੱਲ ਕਰਿਆ ਕਰੋ ਕਦੇ ਕਦੇ। ਕਦੇ ਗੱਲ ਨਹੀਂ ਕਰਦੇ, ਜ਼ਿੰਦਗੀ ਵਿੱਚ ਬਜ਼ੁਰਗ ਹੋ ਜਾਂਦੇ ਆ, ਕਦੇ ਬਹਿ ਕੇ ਗੱਲ ਨਹੀਂ ਕਰਦੇ ਵੀ ਹਾਂਜੀ ਤੁਸੀਂ ਮੇਰੇ ਕਰਕੇ ਦੁਖੀ ਤੇ ਨਹੀਂ। ਕਲੇਸ਼ ਕਰ ਲੈਂਦੇ ਆ, ਕਲੇਸ਼, ਲੜਾਈ ਪੈ ਜਾਂਦੀ ਹੈ, ਲੜਾਈ ਪਾ ਲੈਂਦੇ ਆ। ਹੈਂ ਜੀ, ਤੂੰ ਖੁਸ਼ ਨਹੀਂ, ਤੂੰ ਬਹਿ ਕੇ ਰੋਟੀ ਦਿੰਦਿਆਂ ਦਿੰਦਿਆਂ, ਇਹ ਸਮਝਾਉਣ ਦਾ ਜ਼ਰੀਆ ਹੈ। ਰੋਟੀ ਦਿੰਦਿਆਂ ਦਿੰਦਿਆਂ ਥਾਲ ਵਿੱਚ ਰੱਖਦਿਆਂ ਰੱਖਦਿਆਂ ਕਹਿ ਦਿਆ ਕਰੋ, ਹਾਂਜੀ ਮੇਰੇ ਮਨ 'ਚ ਬਾਤ ਹੈ ਜੀ, ਕਿਆ ਹੈ, ਤੁਸੀਂ ਮੇਰੇ ਤੋਂ ਕੋਈ ਦੁਖੀ ਤੇ ਨਹੀਂ? ਮੈਂ ਜਦੋਂ ਦੇਖਦੀ ਹਾਂ ਤੁਸੀਂ ਚਿਹਰਾ ਮੁਰਝਾਇਆ, ਗੁੱਸੇ ਵਾਲੇ ਹੁੰਦੇ ਹੋ ਤੁਸੀਂ, ਤੁਸੀਂ ਪ੍ਰੇਮ ਨਾਲ ਨਹੀਂ ਬੋਲਦੇ, ਕੋਈ ਮੇਰੇ ਕਰਕੇ ਤੇ ਨਹੀਂ ਇੱਦਾਂ? ਫਿਰ ਮੈਂ ਚਲੀ ਜਾਂਦੀ ਹਾਂ ਜੇ ਮੇਰੇ ਕਰਕੇ ਹੋਵੇ ਜੀ, ਪਰ ਤੂੰ ਖੁਸ਼ ਰਹਿਣਾ ਚਾਹੀਦਾ ਹੈ। ਆਪਾਂ ਨੂੰ ਸਮਝਾਉਣ ਦਾ, ਗੱਲ ਕਰਨ ਦਾ ਤਰੀਕਾ ਨਹੀਂ ਆਪਾਂ ਨੂੰ। ਤਰੀਕਾ ਹੁੰਦਾ ਗੱਲ ਕਰਨ ਦਾ, ਕਿਵੇਂ ਗੱਲ ਕਰਿਆ ਕਰਦੇ ਹੈ। ਜਿਸ ਬੰਦੇ ਨੂੰ, ਜਿਸ ਬੀਬੀ ਨੂੰ ਤਰੀਕਾ ਗੱਲ ਕਰਨ ਦਾ ਘਰ ਵਿੱਚ ਆ ਗਿਆ ਨਾ, ਉਹ ਕਦੇ ਨਹੀਂ ਲੜਦੇ। ਕਦੇ ਕਦੇ ਲੜਦੇ ਆ, ਕਦੇ ਕਦੇ ਥੋੜਾ ਥੋੜਾ ਫੇਰ ਇੱਕੋ ਜਿਹੇ ਹੋ ਜਾਂਦੇ ਆ। ਹੈਂ ਜੀ, ਕਈ ਐਦਾਂ ਦੇ ਅਫਸਰ ਹੈ, ਮੈਂ ਦੇਖੇ ਆਪ, ਅਫਸਰ ਐਦਾਂ ਦੇ ਆ, ਉਹਨਾਂ ਨੇ ਪੱਗ ਬੰਨੀ, ਅਫਸਰ ਨੇ ਪੱਗ, ਆਪਣੇ ਘਰ ਵਾਲੀ ਨੂੰ ਆਵਾਜ਼ ਮਾਰੀ ਮੇਰੇ ਸਾਹਮਣੇ। ਹੈਂ ਜੀ, ਅਫਸਰ ਨੇ ਪੱਗ ਬੰਨੀ ਆਪ ਸ਼ੀਸ਼ੇ 'ਚ, ਆਪਣੇ ਘਰ ਵਾਲੇ ਨੂੰ ਆਵਾਜ਼ ਮਾਰੀ, ਆਵਾਜ਼ ਮਾਰੀ, ਉਹਦਾ ਨਾਮ ਲੈ ਕੇ ਇੱਥੇ ਆ, ਆ ਗਈ, ਹਾਂਜੀ, ਰੋਟੀ ਛੱਡ ਕੇ ਆਈ, ਹਾਂਜੀ। ਬਾਜ ਹੁੰਦਾ ਇੱਕ ਪੱਗ ਸੈੱਟ ਕਰਨ ਵਾਲਾ, ਬਾਜ ਸਲਾਈ ਹੁੰਦੀ ਹੈ, ਸਲਾਈ ਕਹਿ ਦਿੰਦੇ ਉਹਨੂੰ, ਉਹ ਪੱਗ ਪੇਚ ਸੈੱਟ ਕਰਦੀ ਹੈ। ਆ ਕਰੀ ਮਰ ਜਾ ਮੇਰਾ ਪੇਚ ਸੈੱਟ, ਮੈਂ ਦੇਖੀ ਜਾਵਾਂ ਮੂੰਹ ਕਨੀ, ਮੈਂ ਕੁਰਸੀ ਤੇ ਬੈਠਿਆ, ਸਵੇਰ ਦਾ ਟਾਈਮ ਆ, ਮੇਰੇ ਪੇਚ ਸੈੱਟ ਕਰੀ, ਉਹਦੇ ਘਰ ਵਾਲੀ ਐ ਪੇਚ ਸੈੱਟ ਕਰਦੇ, ਦੇਖੋ ਜੀ ਠੀਕ ਹੈ ਜੀ, ਆ ਪਿੱਛੋਂ ਦੇਖ, ਦੇਖੋ ਜੀ ਠੀਕ ਹੈ ਜੀ। ਮੈਂ ਕਹਾਂ ਮਹਾ ਬਾ ਉਹ ਮੇਰੇ ਰੱਬਾ, ਮੈਂ ਵੀ ਕਹਾਂ ਮੇਰੇ ਘਰ ਵਾਲੇ ਨੂੰ ਮੇਰੀ ਵੀ ਐ ਪੱਗ ਮੇਰੀ ਵੀ ਸੈੱਟ ਕਰੀ ਮਾੜਾ ਜਿਹਾ, ਹੈ ਨਾ। ਤੁਸੀਂ ਵੀ ਬੰਨਣ ਵਾਲੇ, ਤੁਸੀਂ ਵੀ ਕਦੇ ਕਦੇ ਕਹੋ ਆਈ ਕੁੜੇ, ਸੁਣਿਆ ਤੈਨੂੰ, ਹਾਂਜੀ ਆ ਗਈ ਜੀ ਆ ਗਈ, ਅੱਛਾ ਆ ਕਰੀ ਮਾੜਾ ਜਿਹਾ ਮੇਰੇ ਪੱਗ ਆ ਸੈੱਟ ਕਰੀ ਮਾੜਾ ਜਿਹਾ, ਆ ਮੇਰਾ ਕਾਲਰ ਸੈੱਟ ਕਰੀ ਮਾੜਾ, ਦੇਖ ਠੀਕ ਹੈ, ਮੈਂ ਠੀਕ ਲੱਗਦਾ, ਸੋਹਣਾ ਡਿਊਟੀ ਤੇ ਜਾ ਰਿਹਾ, ਕੰਮ ਤੇ ਠੀਕ ਲੱਗਦਾ, ਹਾਂਜੀ ਠੀਕ ਹੈ, ਚੰਗਾ ਲਿਆ ਫਿਰ ਰੋਟੀ ਲਿਆ।
ਆ ਗੱਲਾਂ ਹੀ ਪ੍ਰੇਮ ਹੁੰਦੀਆਂ ਹੁੰਦੀਆਂ ਨੂਰ ਕਿਆ ਹੋਰ ਪ੍ਰੇਮ ਕਿਆ ਚੀਜ਼ ਹੈ? ਪ੍ਰੇਮ ਉੱਪਰੋਂ ਥੋੜੀ ਆਏਗਾ, ਕੋਈ ਥਾਲ ਭਰ ਕੇ ਬਾਬੇ ਤੁਹਾਡੇ ਸਿਰ 'ਚ ਮਾਰਨਗੇ ਵੀ ਆਹ ਪ੍ਰੇਮ ਹੈ ਤੁਹਾਡਾ। ਧਾਗਾ ਪ੍ਰੇਮ ਥੋੜੀ, ਧਾਗਾ ਕਰਕੇ ਦੇ ਦਾਂਗੇ ਪ੍ਰੇਮ ਹੋ ਜੂ। ਪ੍ਰੇਮ ਰੱਖੋ। ਸ਼ਿਵਜੀ ਮਹਾਰਾਜ ਉਹ ਚਲੇ ਗਏ ਸੀ ਪਹਾੜਾਂ ਤੇ ਪਾਰਵਤੀ ਨੂੰ ਛੱਡ ਕੇ। ਪਾਰਵਤੀ ਕਹਿੰਦੀ ਮੈਂ ਨਹੀਂ ਰਹਿੰਦੀ ਤੇਰੇ ਬਿਨਾਂ, ਮਰ ਜੂ, ਮੈਂ ਇਹਦੇ ਪਿੱਛੇ ਹੀ ਜਾਊਂ। ਸ਼ਿਵਜੀ ਮਹਾਰਾਜ ਕਹਿੰਦੇ ਮੈਨੂੰ ਭਗਤੀ ਕਰ ਲੈਣ ਦੇ, ਥੋੜਾ ਚਿਰ ਮੈਨੂੰ ਸਮਾਧੀ ਲਾ ਲੈਣ ਦੇ, ਤੂੰ ਛੱਡ ਦੇ ਖਹਿੜਾ, ਛੱਡ ਦੇ, ਤੂੰ ਘਰ ਵਿੱਚ ਰਹਿ ਤੂੰ, ਮੈਂ ਨਹੀਂ ਰਹਿੰਦੀ। ਕਹਿੰਦੀ ਤੇਰੇ ਨਾਲ ਹੀ ਪਹਾੜਾਂ ਤੇ ਜਾਊਂ। ਚਲੀ ਗਈ ਪਹਾੜਾਂ ਤੇ, ਉਹ ਚਲੀ ਗਈ ਹਿਮਾਲਿਆ ਪਰਬਤ ਦੀਆਂ ਚੋਟੀਆਂ ਤੇ, ਇੱਧਰ ਮਨੀਕਰਨ ਸਾਹਿਬ ਇੱਧਰ ਚਲੀ ਗਈ। ਹੁਣ ਜਦੋਂ ਬੀਬੀ ਚਲੀ ਨਾਲ ਜਾਵੇ, ਹੁਣ ਸ਼ਿਵਜੀ ਮਹਾਰਾਜ ਬਹਿ ਗਏ ਸਮਾਧੀ ਲਾ ਕੇ, ਸਮਾਧੀ ਹਜੇ ਲੱਗੀ ਹੋਈ ਸੀ, ਇੰਨੇ ਨੂੰ ਰੋਲਾ ਪਾਤਾ, ਇੰਨੇ ਨੂੰ ਪਾਰਵਤੀ ਨੇ ਰੋਲਾ ਪਾਤਾ, ਹਾਏ ਜੀ ਛੇਤੀ ਕਰੋ ਜੀ, ਅੱਖਾਂ ਖੋਲੋ। ਸ਼ਿਵਜੀ ਕਹਿਣ ਲੱਗਾ ਕੀ ਹੋ ਗਿਆ ਤੈਨੂੰ, ਤਾਂ ਹੀ ਤੇ ਤੈਨੂੰ ਮੈਂ ਲੈ ਕੇ ਨਹੀਂ ਆਉਂਦਾ ਸੀ, ਕਿਆ ਬਾਤ ਹੋ ਗਈ ਜੀ? ਮੇਰੇ ਕੰਨ ਦਾ ਮਣਕਾ ਡਿੱਗ ਗਿਆ ਨਦੀ 'ਚ, ਮੈਂ ਨਹਾਣ ਲੱਗੀ ਡਿੱਗ ਗਿਆ ਜੀ, ਲੱਭ ਕੇ ਦਓ। ਸ਼ਿਵਜੀ ਮਹਾਰਾਜ ਮੈਂ ਭਗਤੀ 'ਚ ਲੀਨ ਆ, ਤੈਨੂੰ ਕੰਨ ਦੇ ਮਣਕੇ ਦੀ ਪਈ ਹੈ, ਮੇਰਾ ਮਣਕਾ ਦੋ ਜੀ ਲੱਭ ਕੇ, ਮੇਰਾ ਕੰਨ ਦਾ ਡਿੱਗ ਗਿਆ ਜੀ, ਲੱਭ ਕੇ ਦੋ। ਸ਼ਿਵਜੀ ਮਹਾਰਾਜ ਨੇ ਅੱਖਾਂ ਖੋਲੀਆਂ ਤੇ ਉੱਥੇ ਬ੍ਰਹਮਾ ਵਿਸ਼ਨੂੰ ਵਰਗਿਆਂ ਨੂੰ, ਦੇਵੀ ਦੇਵਤਿਆਂ ਨੂੰ ਕਿਹਾ ਵੀ ਪਾਰਵਤੀ ਦਾ ਨਾ ਕੰਨ ਦਾ ਉਹ ਡਿੱਗ ਗਿਆ ਭਾਈ, ਮਣਕਾ ਡਿੱਗ ਗਿਆ ਤੇ ਉਹ ਲੈ ਕੇ ਆਓ। ਕਿਸੇ ਤੋਂ ਲੱਭਿਆ ਨਾ, ਕੋਈ ਨਹੀਂ ਲੈ ਕੇ ਆਇਆ। ਫਿਰ ਸ਼ਿਵਜੀ ਮਹਾਰਾਜ ਨੇ ਸ਼ੇਸ਼ਨਾਗ ਨੂੰ ਕਿਹਾ, ਸ਼ੇਸ਼ਨਾਗ ਨੂੰ ਕਿਹਾ ਵੀ ਮੇਰੀ ਪਾਰਵਤੀ ਦਾ ਨਾ ਕੰਨ ਦਾ ਮਣਕਾ ਡਿੱਗ ਗਿਆ, ਭਗਤੀ ਛੱਡਤੀ ਕਰਨੀ, ਮੇਰੀ ਪਾਰਵਤੀ ਦਾ ਕੰਨ ਦਾ ਮਣਕਾ ਡਿੱਗ ਗਿਆ, ਸ਼ੇਸ਼ਨਾਗ ਜੀ ਤੁਸੀਂ ਜੋ ਮਰਜ਼ੀ ਕਰੋ ਲੈ ਕੇ ਆਓ। ਫਿਰ ਸ਼ੇਸ਼ਨਾਗ ਐਸਾ ਪ੍ਰਗਟਿਆ, ਸ਼ੇਸ਼ਨਾਗ ਐਸਾ ਪ੍ਰਗਟਿਆ, ਕਹਿੰਦੇ ਇਤਨਾ ਗਰਮ ਕ੍ਰੋਧ ਵਿੱਚ ਪ੍ਰਗਟਿਆ ਨਾ, ਇਤਨਾ ਗਰਮ ਕ੍ਰੋਧ ਵਿੱਚ ਪ੍ਰਗਟਿਆ, ਕਹਿੰਦੇ ਉਸ ਜਗ੍ਹਾ ਤੇ ਛੋਟੀ ਛੋਟੀਆਂ ਬੱਟੀਆਂ, ਵੱਡੇ ਵੱਡੇ ਪੱਥਰ, ਕਹਿੰਦੇ ਉਸ ਜਗ੍ਹਾ ਤੇ ਐ ਖੰਡਿਆ ਤੇ ਦੁਨੀਆ ਭਰ ਦੇ ਖੰਡਿਆ ਦੇ। ਕਹਿੰਦੇ ਉਸ ਵੇਲੇ ਕਿਹਾ ਵੀ ਭਗਵਾਨ ਜੀ ਆ ਤੇਰੀ ਪਾਰਵਤੀ ਮਾਤਾ ਦੇ ਇਹਨਾਂ ਚੋਂ ਲੈ ਲਓ ਜਿਹੜਾ ਮਰਜ਼ੀ ਲੈਣਾ, ਆ ਕੰਨ ਦਾ ਮਣਕਾ, ਐ ਸਾਰੇ ਪੱਥਰ ਐ ਚਮਕਣ, ਕਹਿੰਦੇ ਆ ਲੈ ਲਓ। ਫਿਰ ਉਸ ਸਮੇਂ ਉਹ ਜਿੱਥੋਂ ਸ਼ੇਸ਼ਨਾਗ ਪ੍ਰਗਟਿਆ, ਇਤਨਾ ਤੇਜ਼, ਇਤਨਾ ਤੇਜ਼ ਗਰਮ ਪਾਣੀ ਨਿਕਲਿਆ, ਇਤਨਾ ਤੇਜ਼ ਉਹਦੇ ਕੋਲ ਖੜਨਾ ਬਹੁਤ ਮੁਸ਼ਕਲ ਹੈ, ਇਤਨਾ ਤੇਜ਼। ਫਿਰ ਉਸ ਜਗ੍ਹਾ ਤੇ ਫਿਰ ਪਾਰਵਤੀ ਨੇ ਕਿਹਾ ਸ਼ਿਵਜੀ ਮਹਾਰਾਜ ਨੇ, ਭਲੀਏ ਲੋਗੇ ਕਿਆ ਕਰੇਂਗੇ ਤੇ ਪੱਥਰ ਬਣ ਜਾਣੇ ਐ, ਛੱਡ ਪਰਾਂ। ਫਿਰ ਉਹ ਸਾਰੇ ਕਹਿੰਦੇ ਦਾ ਪੱਥਰ ਬਣ ਗਏ। ਤੇ ਅੱਜ ਵੀ ਉਹ ਪਥਰੀਲੀ ਇਲਾਕਾ ਹੈ ਜਿਹੜਾ, ਅੱਜ ਵੀ ਉਹਦੇ ਵਿੱਚ ਇਤਨਾ ਗਰਮ ਪਾਣੀ ਹੈ ਜਿਸ ਦਾ ਨਾਮ ਮਨੀਕਰਨ ਸਾਹਿਬ ਹੈ। ਮਨੀਕਰਨ ਉਸ ਜਗ੍ਹਾ ਤੇ ਪਾਣੀ ਵਿੱਚ ਹੀ ਦਾਲ ਬਣਦੀ ਹੈ, ਪਾਣੀ ਵਿੱਚ ਹੀ ਚਾਹ ਬਣਦੀ ਹੈ, ਪਾਣੀ ਵਿੱਚ ਹੀ ਆਪਣੇ ਚੌਲ ਬਣਦੇ ਹੈ। ਸਾਰਾ ਜਿੰਨਾ ਵੀ ਲੰਗਰ ਭੰਡਾਰਾ ਹੈ ਨਾ, ਉਹ ਸਾਰਾ ਪਾਣੀ ਵਿੱਚ ਬਣਦਾ ਹੈ। ਪਾਣੀ ਵਿੱਚ ਸਾਰਾ ਲੰਗਰ ਭੰਡਾਰਾ ਜਿਹੜਾ ਸਾਰਾ ਪਾਣੀ ਵਿੱਚ ਬਣਦਾ ਹੈ। ਫਿਰ ਉਸ ਜਗ੍ਹਾ ਤੇ ਯਾਤਰਾ ਕਰਦਿਆਂ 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 ਇੱਕ ਦਿਨ ਗੁਰੂ ਨਾਨਕ ਮਹਾਰਾਜ ਜੀ ਚਲੇ ਗਏ। ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਮਰਦਾਨਿਆਂ ਜੀ ਮਹਾਰਾਜ, ਲੈ ਫਿਰ ਬਣਾਈਏ ਲੰਗਰ ਭੰਡਾਰਾ। ਮਹਾਰਾਜ ਲੰਗਰ ਭੰਡਾਰਾ ਤੇ ਕਰ ਲਾਂਗੇ ਮਹਾਰਾਜ, ਅੱਗ ਤੇ ਹੈ ਨਹੀਂ ਆਪਣੇ ਕੋਲ, ਅੱਗ ਬਾਲਣ ਵਾਲੀ ਚੀਜ਼ ਨਹੀਂ। ਮਹਾਰਾਜ ਕਹਿੰਦੇ ਕੋਈ ਨਹੀਂ, ਆਟਾ ਗੁੰਨ ਲੈ ਜਿੰਨਾ ਕੁ ਹੈ, ਬੋਗਲੀ ਚੋਂ ਕੱਢ ਲੈ। ਨਾਲ ਰੱਖਦੇ ਸੀ ਫੱਕਰ ਫਕੀਰ, ਕੱਢ ਲਿਆ ਆਟਾ। ਆਟਾ ਕੱਢਿਆ, ਆਟਾ ਗੁੰਨ ਲਿਆ। ਨਦੀ ਹੈ ਨੇੜੇ ਨੇੜੇ, ਨਦੀ ਵਗਦੀ ਹੈ, ਬਹੁਤ ਤੇਜ਼ ਨਦੀ ਹੈ, ਪਾਰਵਤੀ ਨਦੀ ਕਿਹਾ ਜਾਂਦਾ ਉਸ ਨੂੰ, ਪਾਰਵਤੀ ਨਦੀ ਨਾਮ ਉਹਦਾ, ਪਾਰਵਤੀ ਨਦੀ ਰੱਖਤਾ। ਗੁਰੂ ਨਾਨਕ ਮਹਾਰਾਜ ਕਹਿੰਦੇ ਮਰਦਾਨਿਆਂ ਰੋਟੀਆਂ ਤੇ ਬਣ ਜਾਣਗੀਆਂ, ਪਰ ਤੈਨੂੰ ਇੱਕ ਬਚਨ ਕਰਨਾ ਪੈਣਾ ਹੈ। ਕਹਿੰਦੇ ਮਹਾਰਾਜ ਕਿਹੜਾ ਬਚਨ? ਕਹਿੰਦੇ ਬਚਨ ਕਰ ਵੀ ਜਿਹੜੀ ਰੋਟੀ ਬਣੇਗੀ ਉਹ ਦੋ ਰੋਟੀਆਂ ਪਹਿਲਾਂ ਰੱਬ ਦੇ ਨਾਮ ਦੀਆਂ ਕੱਢਣੀਆਂ ਪੈਣਗੀਆਂ, ਬਚਨ ਕਰ। ਕਹਿੰਦੇ ਮਹਾਰਾਜ ਸੱਤ ਬਚਨ ਹੈ ਮਹਾਰਾਜ, ਸੱਤ ਬਚਨ। ਮਹਾਰਾਜ ਦੋ ਰੋਟੀਆਂ ਆਪਾਂ ਰੱਬ ਦੇ ਨਾਮ ਦੀਆਂ ਕੱਢਾਂਗੇ। ਕਹਿੰਦੇ ਐ ਕਰ, ਬੇਲ ਦੇ ਰੋਟੀ, ਹੱਥਾਂ ਨਾਲ ਰੋਟੀ ਵੇਲ ਕੇ ਪਾ ਦੇ ਪਾਣੀ 'ਚ। ਕਹਿੰਦੇ ਉਹ ਪਾਣੀ 'ਚ ਰੋਟੀਆਂ ਪਾਈਆਂ, ਉਹ ਬਣ ਬਣ ਕੇ ਪ੍ਰਸ਼ਾਦੇ ਉੱਪਰ ਆਉਣ। ਉਹ ਅੱਜ ਵੀ ਹੈ, ਅੱਜ ਵੀ ਆਓ ਮਨੀਕਰਨ ਸਾਹਿਬ, ਸੰਗਤਾਂ ਦਰਸ਼ਨ ਕਰਕੇ ਆਉਂਦੀਆਂ ਨੇ। ਉਹ ਰੋਟੀਆਂ ਬਣਦੀਆਂ ਉੱਪਰ ਆਉਣ ਹੈ ਜੀ, ਤੇ ਫਿਰ ਛਕੀਆਂ ਰੋਟੀਆਂ, ਪ੍ਰਸ਼ਾਦਾ ਲੰਗਰ ਛਕਿਆ। ਅੱਜ ਉਸ ਜਗ੍ਹਾ ਦਾ ਪ੍ਰਸ਼ਾਦਾ ਬਹੁਤ ਅੱਛਾ ਔਰ ਬਹੁਤ ਵਧੀਆ, ਬਹੁਤ ਸਵਾਦ ਪ੍ਰਸ਼ਾਦਾ ਬਣਦਾ ਜੋ ਉਸ ਜਗ੍ਹਾ ਤੇ। ਬਚਨ ਹੈ ਨਾ, ਜਿਨ੍ਹਾਂ ਨੇ ਬਚਨ ਕਮਾ ਲਿਆ ਉਹ ਸਾਰੀ ਜ਼ਿੰਦਗੀ, ਸਾਰੀ ਜ਼ਿੰਦਗੀ ਬਚਨ ਤੇ ਕੱਢ ਦਿੰਦੇ ਐ। ਪ੍ਰੇਮ ਰੱਖਿਆ ਕਰੋ, ਪ੍ਰੇਮ ਕਰਨਾ ਸਿੱਖੋ ਵੀ ਕਿਵੇਂ ਪ੍ਰੇਮ ਕਰੀਦਾ ਹੁੰਦਾ, ਪ੍ਰੇਮ ਕਰਨਾ ਸਿੱਖੋ। ਹਜੇ ਆਪਾਂ ਪ੍ਰੇਮ ਕਰਨਾ ਨਹੀਂ ਸਿੱਖੇ, ਨਹੀਂ ਨਹੀਂ, ਸਾਰੀ ਜ਼ਿੰਦਗੀ ਐਵੇਂ ਹੀ ਕੱਢਤੀ ਆਪਾਂ ਨੇ। ਨਾ ਬਈ, ਜਿੰਨੀ ਕੁ ਰਹਿ ਗਈ ਸੋਹਣੀ ਜ਼ਿੰਦਗੀ ਬਤੀਤ ਕਰੀਏ ਆਪਾਂ, ਤਾਂ ਕਿ ਸਤਿਗੁਰੂ ਜੀ ਦਾ ਬਚਨ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮੀਰਾ ਨੇ ਸਤਿਗੁਰੂ ਨੂੰ ਪ੍ਰੇਮ ਕੀਤਾ, ਮੀਰਾ ਨੇ ਗੁਰੂ ਨੂੰ ਪਾ ਲਿਆ। ਤੇ ਵੱਡੇ ਵੱਡੇ ਰਾਜੇ ਰੱਬ ਨੂੰ ਪ੍ਰੇਮ ਕਰਨ ਵਾਲੇ ਜੋਗੀ ਬਣ ਗਏ, ਫਕੀਰ ਫੱਕਰ ਫਕੀਰ ਬਣ ਗਏ। ਕਿਉਂ ਨਾ ਆਪਾਂ ਵੀ ਉਸ ਪਰਮਾਤਮਾ ਨੂੰ ਪ੍ਰੇਮ ਕਰੀਏ ਤਾਂ ਕਿ ਆਪਾਂ ਵੀ ਰੱਬ ਨੂੰ ਪਾ ਸਕੀਏ ਜੀ। ਗੱਜ ਕੇ ਆਖੋ ਜੀ ਸਤਨਾਮ।